ਹਾਂ, ਮੈਂ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜੀ ਦੀਪਕ ਸਿੰਘ ਆ, ਰੋਡੇ ਜੱਲੇ ਵਾਲੇ ਦਾ ਮੈਂ ਰਹਿਣ ਵਾਲਾ ਵਾਂ।
ਹਾਂਜੀ, ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਤੇ ਹਮਲਾ ਕਿੰਨੇ ਜਣੇ ਨੇ ਕੀਤਾ, ਕਿਵੇਂ ਕੀਤਾ?
ਹਾਂਜੀ। ਗੱਲਬਾਤ ਇੱਦਾਂ ਹੈ ਕਿ ਉਹਦੇ ਛੋਟਾ ਜਿਹੜਾ ਮਤਲਬ ਕਿ ਆਕਾਸ਼ ਫੌਜੀ ਆ ਨਾ, ਉਹਦਾ ਛੋਟੇ ਭਰਾ ਨਾਲ ਮਤਲਬ ਕਿ ਵਿਆਹ ਸ਼ਾਦੀ 'ਤੇ ਮੇਰੀ ਬਹਿਸਬਾਜ਼ੀ ਹੋਈ ਸੀ ਥੋੜ੍ਹੀ ਬਹੁਤੀ, ਅਤੇ ਉਹਨਾਂ ਨੇ ਉਹੀ ਰੰਜਿਸ਼ ਰੱਖੀ ਅਤੇ ਮੇਰੇ ਬਾਅਦ 'ਚ ਮੈਂ ਦੁਕਾਨ ਤੋਂ ਨਾ ਘਰੋਂ ਸੌਦਾ ਲੈਣ ਜਾ ਰਿਹਾ ਸੀ, ਘਰਦਿਆਂ ਨੇ ਮੰਗਵਾਇਆ ਸੀ, ਅਤੇ ਉਹਨਾਂ ਨੇ ਰਾਹ ਦੇ ਵਿੱਚ ਮੈਨੂੰ ਖਿਲਾਰ ਕੇ ਅਤੇ ਕੁੱਟਮਾਰ ਕੀਤੀ ਆ। ਅਤੇ ਆਕਾਸ਼ ਫੌਜੀ ਦੇ ਹੱਥ ਕਾਪਾ ਸੀਗਾ ਅਤੇ ਉਹਦੇ ਡੈਡੀ ਦੇ ਹੱਥ ਕਿਰਪਾਨ ਸੀ ਅਤੇ ਅਰਸ਼ ਦੇ ਅਰਸ਼ ਜਿਹੜਾ ਉਹਦਾ ਆਕਾਸ਼ ਫੌਜੀ ਦਾ ਛੋਟਾ ਭਰਾ ਵਾ, ਉਹਦੇ ਹੱਥ ਬੇਸਬਾਲ ਸੀ ਅਤੇ ਉਹਦੀ ਮੰਮੀ ਕੋਲ ਵੀ ਕਿਰਪਾਨ ਸੀ ਅਤੇ ਜਿਹੜੇ ਮੁੰਡੇ ਆਏ ਸੀਗੇ ਨਾਲ ਉਹਨਾਂ ਦੇ, ਉਹਨਾਂ ਦੇ ਹੱਥ 'ਚ ਵੀ ਹਥਿਆਰ ਸੀਗੇ।
ਤੇ ਕਿੰਨੇ ਜਣੇ ਹਮਲਾ ਕੀਤਾ?
ਇਹ ਹੈਗੇ ਸੀਗੇ ਬਾਰਾਂ ਜਣੇ ਸੀਗੇ।
ਵਿਆਹ 'ਚ ਰੰਜਿਸ਼, ਵਿਆਹ ਦੇ ਵਿੱਚ ਰੰਜਿਸ਼ ਹੋਈ ਉਹਨਾਂ ਦੀ?
ਹਾਂਜੀ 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 ਹਾਂਜੀ।
ਕੀ ਰੰਜਿਸ਼ ਹੋਈ, ਕੀ ਗੱਲ?
ਰੰਜਿਸ਼ ਇੱਦਾਂ ਹੀ ਕਿ ਦਾਰੂ ਦੂਰੂ ਪੀਤੀ ਸੀ ਕਿ ਡੀਜੇ ਡੂਜੇ 'ਤੇ ਨੱਚਣ ਦੇ ਸੀ, ਗਾਣੇ ਗੂਣੇ ਤੋਂ ਲੜ ਪਏ ਸੀ ਥੋੜ੍ਹਾ ਬਹੁਤਾ।
ਹਾਂ।
ਹਾਂਜੀ।
ਗਾਣੇ ਨੂੰ ਲੈ ਕੇ ਲੜਾਈ ਸੀ?
ਹਾਂਜੀ।
ਰੰਜਿਸ਼ ਰੱਖਦੇ ਸੀਗੇ?
ਹਾਂਜੀ।
ਤੇ ਘੇਰ ਕੇ ਕੁੱਟਮਾਰ ਕੀਤੀ?
ਹਾਂਜੀ, ਬਾਅਦ 'ਚ ਘੇਰ ਕੇ ਕੁੱਟਮਾਰ ਕੀਤੀ ਉਹਨਾਂ ਨੇ ਸਾਡੇ ਨਾਲ।
ਤੇਜ਼ਧਾਰ ਹਥਿਆਰ ਸੀ ਸਾਰਿਆਂ ਕੋਲ?
ਹਾਂਜੀ, ਇਹਨਾਂ ਦੇ ਹੱਥ ਸਾਰਿਆਂ ਦੇ ਹੱਥ ਹਥਿਆਰ ਸੀ।
ਕਾਰਵਾਈ ਦੀ ਕੀ ਮੰਗ ਹੈ? ਇਹਨਾਂ ਤੇ ਹੋਣੀ ਚਾਹੀਦੀ ਜਿਨ੍ਹਾਂ ਨੇ ਹਮਲਾ ਕੀਤਾ?
ਹਾਂਜੀ, ਉਹ ਤਾਂ ਕਾਰਵਾਈ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ।
ਹੂੰ ਹੂੰ। ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ। ਮੇਰੀ ਲੱਤ ਭੰਨੀ ਹੈ ਪੁੱਠੇ ਕਾਪੇ ਪਹਿਲਾਂ ਉਹਨੇ ਆਕਾਸ਼ ਫੌਜੀ ਨੇ ਮੇਰੇ ਸਿਰ 'ਚ ਕਾਪਾ ਮਾਰਿਆ, ਫਿਰ ਉਹਨੇ ਮੇਰੇ ਪੁੱਠੇ ਕਾਪੇ ਮਾਰੇ ਲੱਤ 'ਤੇ, ਲੱਤ ਮੇਰੀ ਭੰਨਤੀ ਹੈ।
ਠੀਕ। ਹਾਂ, ਮੈਂ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜੀ ਦੀਪਕ ਸਿੰਘ ਆ, ਰੋਡੇ ਜੱਲੇ ਵਾਲੇ ਦਾ ਮੈਂ ਰਹਿਣ ਵਾਲਾ ਵਾਂ।
ਹਾਂਜੀ, ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਤੇ ਹਮਲਾ ਕਿੰਨੇ ਜਣੇ ਨੇ ਕੀਤਾ, ਕਿਵੇਂ ਕੀਤਾ?
ਹਾਂਜੀ। ਗੱਲਬਾਤ ਇੱਦਾਂ ਹੈ ਕਿ ਉਹਦੇ ਛੋਟਾ ਜਿਹੜਾ ਮਤਲਬ ਕਿ ਆਕਾਸ਼ ਫੌਜੀ ਆ ਨਾ, ਉਹਦਾ ਛੋਟੇ ਭਰਾ ਨਾਲ ਮਤਲਬ ਕਿ ਵਿਆਹ ਸ਼ਾਦੀ 'ਤੇ ਮੇਰੀ ਬਹਿਸਬਾਜ਼ੀ ਹੋਈ ਸੀ ਥੋੜ੍ਹੀ ਬਹੁਤੀ, ਅਤੇ ਉਹਨਾਂ ਨੇ ਉਹੀ ਰੰਜਿਸ਼ ਰੱਖੀ ਅਤੇ ਮੇਰੇ ਬਾਅਦ 'ਚ ਮੈਂ ਦੁਕਾਨ ਤੋਂ ਨਾ ਘਰੋਂ ਸੌਦਾ ਲੈਣ ਜਾ ਰਿਹਾ ਸੀ, ਘਰਦਿਆਂ ਨੇ ਮੰਗਵਾਇਆ ਸੀ, ਅਤੇ ਉਹਨਾਂ ਨੇ ਰਾਹ ਦੇ ਵਿੱਚ ਮੈਨੂੰ ਖਿਲਾਰ ਕੇ ਅਤੇ ਕੁੱਟਮਾਰ ਕੀਤੀ ਆ। ਅਤੇ ਆਕਾਸ਼ ਫੌਜੀ ਦੇ ਹੱਥ ਕਾਪਾ ਸੀਗਾ ਅਤੇ ਉਹਦੇ ਡੈਡੀ ਦੇ ਹੱਥ ਕਿਰਪਾਨ ਸੀ ਅਤੇ ਅਰਸ਼ ਦੇ ਅਰਸ਼ ਜਿਹੜਾ ਉਹਦਾ ਆਕਾਸ਼ ਫੌਜੀ ਦਾ ਛੋਟਾ ਭਰਾ ਵਾ, ਉਹਦੇ ਹੱਥ ਬੇਸਬਾਲ ਸੀ ਅਤੇ ਉਹਦੀ ਮੰਮੀ ਕੋਲ ਵੀ ਕਿਰਪਾਨ ਸੀ ਅਤੇ ਜਿਹੜੇ ਮੁੰਡੇ ਆਏ ਸੀਗੇ ਨਾਲ ਉਹਨਾਂ ਦੇ, ਉਹਨਾਂ ਦੇ ਹੱਥ 'ਚ ਵੀ ਹਥਿਆਰ ਸੀਗੇ।
ਤੇ ਕਿੰਨੇ ਜਣੇ ਹਮਲਾ ਕੀਤਾ?
ਇਹ ਹੈਗੇ ਸੀਗੇ ਬਾਰਾਂ ਜਣੇ ਸੀਗੇ।
ਵਿਆਹ 'ਚ ਰੰਜਿਸ਼, ਵਿਆਹ ਦੇ ਵਿੱਚ ਰੰਜਿਸ਼ ਹੋਈ ਉਹਨਾਂ ਦੀ?
ਹਾਂਜੀ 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 ਹਾਂਜੀ।
ਕੀ ਰੰਜਿਸ਼ ਹੋਈ, ਕੀ ਗੱਲ?
ਰੰਜਿਸ਼ ਇੱਦਾਂ ਹੀ ਕਿ ਦਾਰੂ ਦੂਰੂ ਪੀਤੀ ਸੀ ਕਿ ਡੀਜੇ ਡੂਜੇ 'ਤੇ ਨੱਚਣ ਦੇ ਸੀ, ਗਾਣੇ ਗੂਣੇ ਤੋਂ ਲੜ ਪਏ ਸੀ ਥੋੜ੍ਹਾ ਬਹੁਤਾ।
ਹਾਂ।
ਹਾਂਜੀ।
ਗਾਣੇ ਨੂੰ ਲੈ ਕੇ ਲੜਾਈ ਸੀ?
ਹਾਂਜੀ।
ਰੰਜਿਸ਼ ਰੱਖਦੇ ਸੀਗੇ?
ਹਾਂਜੀ।
ਤੇ ਘੇਰ ਕੇ ਕੁੱਟਮਾਰ ਕੀਤੀ?
ਹਾਂਜੀ, ਬਾਅਦ 'ਚ ਘੇਰ ਕੇ ਕੁੱਟਮਾਰ ਕੀਤੀ ਉਹਨਾਂ ਨੇ ਸਾਡੇ ਨਾਲ।
ਤੇਜ਼ਧਾਰ ਹਥਿਆਰ ਸੀ ਸਾਰਿਆਂ ਕੋਲ?
ਹਾਂਜੀ, ਇਹਨਾਂ ਦੇ ਹੱਥ ਸਾਰਿਆਂ ਦੇ ਹੱਥ ਹਥਿਆਰ ਸੀ।
ਕਾਰਵਾਈ ਦੀ ਕੀ ਮੰਗ ਹੈ? ਇਹਨਾਂ ਤੇ ਹੋਣੀ ਚਾਹੀਦੀ ਜਿਨ੍ਹਾਂ ਨੇ ਹਮਲਾ ਕੀਤਾ?
ਹਾਂਜੀ, ਉਹ ਤਾਂ ਕਾਰਵਾਈ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ।
ਹੂੰ ਹੂੰ। ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ। ਮੇਰੀ ਲੱਤ ਭੰਨੀ ਹੈ ਪੁੱਠੇ ਕਾਪੇ ਪਹਿਲਾਂ ਉਹਨੇ ਆਕਾਸ਼ ਫੌਜੀ ਨੇ ਮੇਰੇ ਸਿਰ 'ਚ ਕਾਪਾ ਮਾਰਿਆ, ਫਿਰ ਉਹਨੇ ਮੇਰੇ ਪੁੱਠੇ ਕਾਪੇ ਮਾਰੇ ਲੱਤ 'ਤੇ, ਲੱਤ ਮੇਰੀ ਭੰਨਤੀ ਹੈ।
ਠੀਕ।